ਲੈ ਵੀ ਇੱਥੋਂ ਸਤਰੰਗੀ ਪੀਂਘ ਵੀ ਦਿੰਦੀ ਆ, ਜੇ ਦੇਖਣੀ ਹੋਵੇ। ਆਹ ਸੀ ਬਣੀ ਹੋਈ ਆ ਪੂਰਾ ਫਾਲ ਮਗਰ ਅਮਰੀਕਾ ਵਾਲਾ ਫਾਲ ਆ। ਇੱਧਰਲੀ ਸਾਈਡ ਦੇ ਉੱਤੇ ਹੈਗਾ Niagara Falls. ਚਲੋ ਚੱਲੀਏ ਅੱਗੇ ਨੂੰ।
ਵੀ ਉਹ ਜੋ ਫੋਟੋ ਖਿੱਚੀਆਂ ਜਾ ਸਕਦੀਆਂ ਪੋਇਟਰੀ ਕਰ
ਲੈ ਵੀ ਆਹ ਦੇਖੋ, ਆਹ ਦੇਖੋ, ਉਹ ਦੇਖੋ, ਇਹਦੇ ਗੇੜੇ ਜੇ ਖਵਾਈ ਜਾਂਦਾ ਇਹ ਕਿਸ਼ਤੀ ਦੇ। ਇਹਦੇ ਕੱਲ੍ਹ ਨੂੰ ਜਾਵਾਂਗੇ। $33 ਦੀ ਟਿਕਟ ਆ ਜੀ ਦੀ, 33.5 ਦੀ, 13% ਟੈਕਸ ਵੀ ਹੋਣਾ, ਉਹੀ 50 ਦੇ ਨੇੜੇ ਤੇੜੇ ਪਾ ਦੇਣੀ ਆ। ਆਹ ਦੇਖ, ਐਂ ਲੋਕ ਚੜਾਤੇ। ਆਹ ਦੇਖੋ ਕਿਵੇਂ ਚੜੇ ਹੋਏ ਲਾਲ ਬੰਗਲੇ, ਸੋਹਣਾ ਵਧੀਆ।
ਚ ਹੋਊਗਾ ਕਿਤੇ ਹੈ।
ਹਾਂ, ਉਹ ਧੱਕੇ ਨਾਲ ਹੀ ਦੱਬਿਆ ਹੋਇਆ ਹੈ, ਤਾਂ ਕੈਨੇਡਾ ਦਾ ਹੀ ਆ ਉਹ। ਉਹਨਾਂ ਨੇ ਫਿਰ ਆਪਦੇ ਆਪਦੇ ਉੱਧਰ ਪੈਸੇ ਪੂਸੇ ਬਣਾਉਣੇ ਆ ਲੋਕਾਂ ਤੋਂ। ਇੱਕ ਕਿਸ਼ਤੀ ਜੀ ਉਹਨਾਂ ਨੇ ਛੱਡ ਰੱਖੀ ਆ। ਦੇ ਆਹ ਜਮਾਂ ਵਿੱਚ ਲੈ ਜਾਂਦੇ ਆ, ਉਹ ਦੇਖ।
ਕੈਨੇਡਾ ਵਾਲਿਆਂ ਦੀਆਂ ਬਾਲੀਆਂ ਹੈ, ਉਹਨਾਂ ਦੀ ਇੱਕ ਹੈ।
ਆਹ ਕੈਨੇਡਾ ਸਾਰਾ ਕੁਝ ਤਾਂ ਕੈਨੇਡਾ ਕੋਲ ਹੀ ਆ। ਪਰ ਕੈਨੇਡਾ ਦੇ ਪਾਣੀਆਂ 'ਚ ਲਿਆਉਂਦੇ ਆਪਦੇ ਬੰਦਿਆਂ ਨੂੰ ਉਹ। ਆਹ ਦੇਖ,
ਉਹ ਤਾਂ ਯਾਰ ਖਤਰਨਾਕ ਹੈ।
ਪਾਣੀ ਡੂੰਘਾ ਹੋਣਾ ਇਹ ਸ਼ਾਂਤ ਕਿੰਨਾ।
ਉਹਦਾ ਤਾਂ ਹੁੰਦਾ ਜਿਹੜਾ ਇੰਨਾ ਪਾਣੀ ਡਿੱਗਦਾ ਫੇਰ ਵੀ ਇਹਨੂੰ ਕੁਛ ਨਹੀਂ।
ਆਹ ਜਿਹੜਾ ਪਾਰਕ ਆ, ਇਹ ਵੀ ਸੋਹਣਾ ਬਣਾਇਆ ਹੋਇਆ ਨਾ। ਉਹ ਤੇ ਕਿੰਨੇ ਸੋਹਣੇ ਫੁੱਲ ਲੱਗੇ ਹੋਏ। ਕਾਟੋ ਫਿਰਦੀ ਕਾਲੇ ਰੰਗ ਦੀ, ਕਿ ਬਾਹਲਾ ਹੀ ਕਾਲਾ ਰੰਗ ਆ ਉਹਦਾ। ਦੇਖ ਲੈ, ਕਾਟੋ ਚੱਕ ਲੈ ਜੂ। ਉਹ ਦੋ ਫਿਰਦੀਆਂ ਨੇ, ਉਹ ਜਵਾਕ ਭੱਜ ਲਿਆ ਕਾਟੋਆਂ ਵੱਲ। ਆਹ ਦੇਖੋ, ਦੇਖਦੇ ਦੋ ਨੇ। ਇਹ ਜਵਾਕ ਤੋਂ ਡਰਦੀ ਆ ਕਾਟੋ, ਡਰਦੀ ਨਹੀਂ ਉਹ ਤਾਂ, ਉਹ ਤਾਂ ਡਰਦੀ ਨਹੀਂ। ਆਹ ਦੇਖ, ਇਹ ਨਹੀਂ ਡਰਦੀਆਂ ਹੈਗੀਆਂ। ਉਹ ਲੈ ਕੋਲੇ ਖੜ ਗਈ ਉਹ ਤਾਂ। ਆਹ ਦੇਖ, ਕਿਆ ਬਾਤ ਆ। ਲੈ ਕੱਟ, ਉਹ ਲੈ ਜਵਾਕ ਕੱਟ ਨੂੰ ਫੜਨ ਨੂੰ ਤਿਆਰ ਆ। ਤੇ ਚਲੋ ਖੈਰ, ਆਹ ਫੁੱਲ ਬੂਟੇ ਲੱਗੇ ਹੋਏ ਨੇ ਇੱਥੇ, ਤੇ ਇੱਥੇ ਕੁਛ ਲਿਖਿਆ ਹੋਇਆ, ਉਹ ਵੀ ਆਪਾਂ ਤੁਹਾਨੂੰ ਪੜ੍ਹਾਉਣੇ ਆ ਕੀ ਲਿਖਿਆ ਹੋਇਆ, ਤੇ ਉਹਦੇ ਵੀ ਕੋਲੇ ਆਪਾਂ ਜਾਂਦੇ ਹਾਂ। ਲਿਖਣ ਲਿਖਾਈ ਵਾਲਾ ਕੰਮ ਵੀ ਕਰਦੇ ਹਾਂ ਪੂਰਾ। ਕੀ ਲਿਖਿਆ ਦੇਖਦੇ ਹਾਂ। ਤੇ ਆਹ ਲਓ, ਆਪਾਂ ਜਿਹੜਾ ਲਿਖਿਆ ਹੋਇਆ ਉਹ ਵੀ ਤੁਹਾਨੂੰ ਦਿਖਾ ਦਿੰਦੇ ਹਾਂ, ਤੇ ਤੁਸੀਂ ਆਪਣੇ ਆਪ ਇਹਨੂੰ ਪੜ੍ਹਨ ਦੀ ਟਰਾਈ ਕਰਿਓ। ਤੇ ਚਲੋ ਅੱਗੇ ਦੇਖਦੇ ਹਾਂ। ਆਹ ਦੇਖੋ, ਆਹ ਦੇਖੋ ਕਿੰਨਾ ਸੋਹਣਾ ਵਿਊ ਬਣਦਾ ਹੈ ਨਾ, ਘੈਂਟ। ਉਹ ਕੋਲੋਂ ਜਾ ਕੇ ਖਿਚਾਉਣ ਵਾਲੀ ਆ ਫੋਟੋ ਇਹਦੇ। ਦੇਖਦੇ ਆ, ਚਲੋ ਕੋਈ ਗੱਲ ਨਹੀਂ।
ਪੁਲ ਬਣਾਇਆ ਇਹਨੇ ਉਹ।
ਪੁਰਾਣੇ ਟਰੀ ਕਿੱਡੇ ਕਿੱਡੇ ਨੇ, ਆਹ ਦੇਖੋ। ਇੱਕ ਆਹ ਕਾਹਦਾ ਟਰੀ ਆ ਵੀ? ਆਹ ਤਾਂ ਕਮਾਲ ਹੀ ਕੀਤੀ ਪਈ ਆ, ਕਿਵੇਂ ਇਹ ਥੱਲੇ ਨੂੰ ਸਿਰ ਜਾ ਸਿੱਟੀ ਖੜਾ। ਆਪਾਂ ਐਸ ਦੀ ਗੱਲ ਕਰਦੇ ਆ ਜਿਹੜਾ ਆਹ ਟਰੀ ਆ। ਤੇ ਚਲੋ, ਟਰੀ ਟਰੂ ਬਹੁਤ ਲੱਗੇ ਹੋਏ ਨੇ ਇੱਥੇ ਆਸੇ ਪਾਸੇ, ਸੋਹਣੇ ਲੱਗਦੇ ਆ। ਬਹੁਤ ਸੋਹਣਾ ਵਿਊ ਆ। ਵਿਊ ਹੀ ਨਹੀਂ ਇਕੱਲਾ, ਵੈਸੇ ਵੀ ਸ਼ਾਂਤੀ ਜੀ ਆ। ਲੋਕ ਜਿਵੇਂ ਇੰਨੇ ਨੇ, ਸਾਰੇ ਲੋਕ ਆਪੋ ਧਾਪੀ ਤੁਰੇ ਫਿਰਦੇ ਨੇ। ਇੱਕ ਤਾਂ ਇਹ ਆ ਜਿਹੜੇ ਆ ਸੜਕ ਜੀ ਆ, ਕੋਈ ਮਰਜ਼ੀ ਜਿੱਥੇ ਮਰਜ਼ੀ ਖੜ੍ਹ ਜਾਓ ਫੋਟੋ ਖਿਚਾਉਣ ਨੂੰ, ਵਿਊ ਇੱਕੋ ਜਿਹਾ ਹੀ ਆਉਂਦਾ, 19-21 ਦਾ ਫਰਕ ਆ। ਤੇ ਵਧੀਆ ਸੋਹਣਾ ਲੱਗਦਾ। ਆਹ ਦੇ ਚਾਹੇ ਇੱਥੇ ਖੜ੍ਹ ਜਾਓ, ਆਹ ਦੇ ਇੱਧਰੋਂ ਪਾਣੀ ਆਉਂਦਾ। ਜਿਹੜੇ ਆ ਬੀ ਬਣਦੀ ਆ, ਬੀ ਬਣਦੀ ਆ ਕਿ ਜੂ ਬਣਦੀ ਆ ਜਿਹੜੀ ਕੈਨੇਡਾ ਵਾਲੀ ਆ, Niagara Falls ਬੀ ਬਣਦੀ ਆ ਇਹ।
20 ਬਣਦੀ ਆ ਮੇਰੇ ਹਿਸਾਬ।
ਇਹਦੇ ਕੋਲ ਹੀ ਜਾਣਾ ਆਪਾਂ ਨੇ, ਇਸ ਕੋਲ। ਆ ਹੁਣ ਆਪਾਂ ਇੱਕ ਹੋਰ ਐਂਗਲ ਤੇ ਪਹੁੰਚ ਗਏ ਇਹਦੇ Niagara Falls ਦੇ। ਤੇ ਇਹਦਾ ਜਿਹੜਾ ਪਾਣੀ ਡਿੱਗਦਾ ਜਿੱਥੋਂ ਆ ਕੇ, ਉਹ ਇੱਧਰੋਂ ਆਉਂਦਾ। ਆਹ ਦੇਖੋ, ਇਹ ਸਾਰਾ ਕੈਨੇਡਾ ਦੇ ਵਿੱਚ ਆ। ਆਹ ਇਹ ਸਾਰਾ ਕੈਨੇਡਾ ਦੇ ਵਿੱਚੋਂ ਆਉਂਦਾ ਪਾਣੀ। ਤੇ ਆਹ ਦੇਖੋ ਕਿਵੇਂ ਡਿੱਗਦਾ ਇਹ, ਤਰਸੱਲੀ ਮਚਾਈ ਪਈ ਆ ਪਾਣੀ ਨੇ ਤਾਂ। ਤੇ ਬਹੁਤ ਜ਼ਿਆਦਾ ਸੋਹਣਾ। ਆਹ ਦੇਖੋ ਝੱਗ ਕਿਵੇਂ ਬਣੀ ਹੋਈ ਆ, ਆਹ ਝੱਗ ਬਣੀ ਹੋਈ ਆ। ਬਹੁਤ ਸੋਹਣਾ ਵਿਊ ਆ। ਮਗਰ ਦੇਖਿਓ ਹੁਣ, ਉਹ ਦੇਖੋ ਜਿਵੇਂ ਜਿਵੇਂ ਆਪਾਂ ਮਗਰ ਜਾਈ ਜਾਂਦੇ ਆ, ਆਪਾਂ ਨੂੰ ਇਹ ਦਿਖਾਈ ਦੇਈ ਜਾਂਦਾ। ਬੜਾ ਸੋਹਣਾ ਵਿਊ ਆ। ਜਿੰਨਾ ਜਿੰਨਾ ਆਪਾਂ ਨੇੜੇ ਜਾਈਏ ਨਾ, ਭੀੜ ਪੂਰੀ ਵਧੀ ਜਾਂਦੀ ਆ। ਆਪਾਂ ਜਮਾਂ ਨੇੜੇ ਹੀ ਆ ਗਏ, ਉਹਦੇ ਨਾਲ ਹੀ ਲੱਗ ਗਏ ਇੱਕ ਤਰ੍ਹਾਂ ਨਾਲ। ਆਹ ਦੇਖ ਲਓ ਫਾਲ, ਜਮਾਂ ਕੋਲੋਂ ਦਿਖਾ ਦੇਣਾ ਅੱਜ। ਆ ਜਾਓ ਜੀ, ਪਾਣੀ ਨੂੰ ਤਾਂ ਨਹੀਂ ਟੱਚ ਕਰ ਸਕਦੇ। ਆਓ ਪਹੁੰਚ ਗਏ। ਉਹ ਲੋਕ ਕਿੰਨੇ ਆ ਉੱਧਰ, ਕਿੰਨੇ ਲੋਕ ਆ। ਆਹ ਦੇਖੋ ਲੋਕ ਕੁੱਤੇ ਕਾਤੇ ਵੀ ਲੈ ਕੇ ਪਹੁੰਚੇ ਹੋਏ ਆ ਇੱਥੇ। ਜਮਾਂ ਹੀ ਨੇੜੇ ਪਹੁੰਚ ਗਏ ਹੁਣ ਤਾਂ ਆਪਾਂ ਲਗਭਗ।
ਇੱਕ ਸਾਈਡ ਤੇ ਨੇੜੇ ਹੋ ਗਏ ਨਾ।
ਹਾਂ ਜੀ, ਆਹ ਦੇ ਜਮਾਂ ਹੀ ਨਾਲ ਹੀ ਲੱਗ ਗਏ ਇੱਕ ਤਰ੍ਹਾਂ ਨਾਲ। ਆਹ ਦੇਖੋ ਇੱਥੋਂ ਬੜਾ ਸੋਹਣਾ ਵਿਊ ਆਉਂਦਾ। ਇੱਧਰ ਨੂੰ ਚੱਲਦੇ ਹਾਂ। ਆਹ ਦੇਖ ਉਰੇ, ਆਹ ਦੇਖ, ਲੈ ਲੈ ਵੀ ਆਪਾਂ ਪਹੁੰਚ ਗਏ ਜਮਾਂ ਨੇੜੇ। ਆਹ ਦੇਖੋ, ਆਹ ਫਿਰਦੀ ਆ ਕਿਸ਼ਤੀ। ਕੱਲ੍ਹ ਨੂੰ ਆਪਾਂ ਵੀ ਇਹਦੇ ਵਿੱਚ ਆਵਾਂਗੇ। ਨੇਰੀ ਲਿਆ ਰੱਖੀ ਆ ਪਾਣੀ ਵਾਲੀ। ਅੱਧਾ ਤਾਂ ਪਾਣੀ ਜੇ ਉੱਡਦੇ ਕਰਕੇ ਆਪਾਂ ਨੂੰ ਦੀਂਦਾ ਹੀ ਨਹੀਂ ਕੁਛ। ਆ ਦੇ ਆ ਵੀ ਜਮਾਂ ਨੇੜੇ ਹੀ ਆ, ਨੇੜੇ ਨੇੜੇ ਨੇ ਦੋਨੇ। ਆ ਜਾਨਵਰ ਕਿੰਨੇ ਉੱਡੇ ਫਿਰਦੇ ਆ। ਬੜਾ ਘੈਂਟ ਵਿਊ ਆ ਵੀ। ਉਹ ਮੁੜੇ ਉੱਥੋਂ ਤੇ ਉਹ ਬੋਟ ਆ ਜਿਹੜੀ ਆ ਗਈ। ਹੁਣ ਆ ਅਮਰੀਕਾ ਵਾਲੀ ਗਈ। ਆਹ ਦੇਖੋ, ਅਮਰੀਕਾ ਵਾਲੀ ਜਾਂਦੀ ਆ ਉਹ ਸ਼ਿਪ ਜੀ।
ਵਾਓ, ਵਿੱਚ ਦੀ ਵੀ ਜਾਊ।
ਹਾਂ, ਉਹ ਵਿੱਚ ਦੇਖ ਦੇਖ ਕਿੰਨੇ ਵਿੱਚ ਦੀ ਜਾਊ।
ਵਾਓ। That's so cool.
ਤਾਂ ਹੀ ਤਾਂ ਭਿੱਜ ਭਿੱਜ ਜਾਂਦਾ ਬੰਦਾ ਇਹਦੇ ਚ, ਆ ਕੱਪੜੇ ਜੇ ਪਾਏ। ਆਹ ਦੇਖੋ, ਆਹ ਪਹੁੰਚ ਗਏ। ਆ ਜਾਂਦੀ ਆ ਪਾਣੀ ਨੂੰ ਵੜਦੀ ਚੀਰਦੀ। ਹੋ ਗਈ, ਹੋ ਗਈ। ਇੰਨੀ ਕੁ ਦੂਰ ਆਪਾਂ ਇਹਦੇ ਤੋਂ। ਤੇ ਉਹ ਵੜ ਗਈ ਬਸ ਵਿੱਚ ਨੂੰ। ਦੇਖਣਾ ਉਹ ਹਟ ਜਾਣੀ ਆ ਇਹ, ਇੰਨਾ ਉਹਦੇ ਵਿੱਚ ਵੜ ਜਾਣਾ ਪਾਣੀ ਦੇ। ਆਹ ਦੇਖੋ, ਬੱਲੇ ਬੱਲੇ, ਖਾਸਾ ਨੇੜੇ ਲੈ ਜਾਂਦੇ ਆ ਨਾ। ਪਾਣੀ ਡਿੱਗਦਾ ਚੱਜ ਨਾਲ ਹੀ ਦਿਖਾ ਕੇ ਲਿਆਉਂਦੇ ਆ। ਜਿਹੜਾ ਆਹ ਪਾਣੀ ਡਿੱਗਦਾ ਚੱਜ ਨਾਲ ਹੀ ਦਿਖਾਉਂਦੇ ਆ। ਇੱਕ ਟਾਈਮ ਤੇ ਇੱਕੋ ਹੀ ਜਾਂਦੀ ਆ, ਦੂਜੀ ਵੇਟ ਕਰਦੀ ਆ ਉਹਨਾਂ ਚਿਰ। ਆਹ ਤਾਂ ਮੈਨੂੰ ਨੇੜੇ ਹੀ ਮੋੜੂਗਾ। ਨਹੀਂ ਨਹੀਂ,
ਦੂਰੋਂ ਹੀ ਐ ਲੱਗਦਾ ਉਹ ਵੀ ਵਿੱਚ ਲੈ ਕੇ ਜਾਂਦੇ ਆ ਥੋੜਾ ਜਿਹਾ ਤਾਂ ਪੱਕਾ।
ਲੈ ਗਏ, ਲੈ ਗਏ, ਲੈ ਗਏ, ਕਾਫੀ ਨੇੜੇ ਲੈ ਗਏ। ਆਹ ਦੇ, ਉਹ ਕਹਿੰਦੇ ਅਮਰੀਕਾ ਵਾਲੇ ਆ ਅਸੀਂ। ਇਹ ਇੱਥੇ ਸਲਿੱਪ ਜੇ ਕੱਢਣ ਲੱਗ ਗਈ ਮੈਨੂੰ ਲੱਗਦਾ। ਮੁੜੂ ਇੱਥੋਂ। ਮੁੜ ਗਈ, ਮੁੜ ਗਈ, ਮੁੜ ਗਈ। ਬਸ ਇੱਥੋਂ ਐ ਮੋੜ ਲੈਂਦੇ ਆ। ਚੱਕ ਲੈ ਕਹਿੰਦੇ ਫਿਰ। ਹੋਰ ਨੇੜੇ ਲੈ ਗਏ। ਨਹੀਂ ਨਹੀਂ, ਜਾਂਦੇ ਆ ਅੱਗੇ, ਅੱਗੇ ਚਲੇ ਗਏ। ਜਮੀ ਵਿੱਚ ਵੜ ਗਏ ਤਾਂ। ਆਹ ਦੇਖੋ, ਜਮੀ ਵਿੱਚ ਵੜ ਗਏ। ਇੱਥੋਂ ਮੋੜਨਗੇ ਨਾ। ਕਾਫੀ ਵਿੱਚ ਲੈ ਗਏ। ਆਹ ਲੈ ਗਏ। ਚਿੜੀਆਂ ਹੀ ਫਿਰਦੀਆਂ ਨੇ ਵਿੱਚ ਉੱਡਦੀਆਂ। ਦੇਖ ਕਿੱਥੇ ਲੈ ਗਏ ਕਿਸ਼ਤੀ। ਹੋਰ ਲੈ ਗਏ। ਉਹ ਤਾਂ ਕਿੰਨਾ ਜਮੀ ਥੱਲੇ ਲੈ ਗਏ, ਤਾਂ ਜਮੀ ਥੱਲੇ ਲੈ ਗਏ। ਬੱਲੇ ਬੱਲੇ। ਆਹ ਤਾਂ ਮੈਂ ਕਹਿਣਾ ਤਸੱਲੀ ਕਰਨਗੇ ਪਾਣੀ ਜਿਹੜੇ ਜਮੀ ਨਾਲ ਹੀ ਲੈ ਗਏ।
ਇੱਥੋਂ ਮੁੜਨਗੇ ਫਿਰ। ਚਲੋ ਮੋੜੋ ਕਰਾਂ, ਮੁੜ ਚੱਲੀ ਉੱਥੋਂ, ਤਾਂ ਹੀ ਤਾਂ ਇੰਨੇ ਨਾਲ ਭਿੱਜ ਜਾਂਦਾ ਬੰਦਾ। ਕਾਫੀ ਨੇੜੇ ਲੈ ਗਏ, ਕਾਫੀ ਨੇੜੇ ਲੈ ਗਏ। ਮੁੜ ਗਈ। ਇੱਧਰ ਕੈਨੇਡਾ ਵਾਲੀ ਤਿਆਰ ਆ। ਚੱਲ ਲੈ ਵੀ ਆਪਾਂ ਹੋਰ ਨੇੜੇ ਪਹੁੰਚ ਗਏ ਇਸ ਫਾਲ ਦੇ, ਜਿਹਨੂੰ ਕਹਿੰਦੇ ਆ Niagara Falls. ਤੇ ਇੱਕ ਕਸੀਨੋ ਆ ਸੀ, ਹੈਂ, ਇੱਕ ਕਸੀਨੋ ਆ ਸੀ ਤੇ ਇੰਨੀਆਂ ਕਸੀਨੋ ਆ। ਤੇ ਆਹ ਦੇਖੋ ਇੱਧਰ ਫੋਟੋਆਂ ਲੈਣ ਦੇ ਪੂਰੇ ਉਹ, ਚਾਹੇ ਪਰਲੇ ਪਾਸੇ ਜਾ ਡਿੱਗੇ, ਇਹਦੇ ਜਮਾ ਕੋਲੇ ਆ ਗਏ ਆਪਾਂ। ਆਹ ਦੇਖੋ ਕਿੰਨੀ ਘੱਟ ਆਪਣੇ ਮਗਰ, ਬੜਾ ਘੈਂਟ। ਜਿਉਂ ਜਿਉਂ ਆਪਾਂ ਨੇੜੇ ਆਈ ਜਾਂਦੇ ਹਾਂ ਇਹਦੇ, ਤਾਂ ਰੌਣਕ ਮੇਲਾ ਵੱਧਦਾ ਜਾਂਦਾ ਤੇ ਇੰਨਾ ਜ਼ਿਆਦਾ ਰੌਣਕ ਮੇਲਾ ਲੰਘਣਾ ਔਖਾ ਹੋਇਆ ਪਿਆ। ਆਹ ਦੇਖੋ, ਇਹਦੇ ਉੱਤੇ ਚੜ੍ਹ ਕੇ ਖਿੱਚੀਏ ਫੋਟੋ। ਬੱਲੇ ਬੱਲੇ ਬੱਲੇ, ਵੀ ਇੱਥੋਂ ਦੀਂਦਾ ਅਸਲੀ ਦਾ ਖਰਾਟ ਪਾਉਂਦਾ। ਇੱਥੋਂ ਫੋਟੋ ਖਿੱਚਦੇ ਆ, ਜਾਓ। ਕਿੱਥੇ ਸਿਮ? ਲੈ ਵੀ ਇੱਥੋਂ ਪੂਰਾ ਘੈਂਟ ਪੂਰਾ ਵਿਊ ਦਿੰਦਾ, ਉਹ ਰੇਨਬੋ ਵੀ ਦਿਖੀ ਜਾਂਦੀ ਆ। ਤੇ ਆਹ ਸੀ ਇੱਥੇ ਥੱਲੇ ਥੱਲੇ ਦੇਖੋ ਇਹੋ ਜਿਹਾ ਮਾਹੌਲ ਆ। ਆਹ ਕੀਤੇ ਇਹੋ ਜਿਹੇ ਘਰ ਜੇ ਬਣਾਏ ਨੇ ਨਾ, ਉਹ ਤਾਂ ਢਿਆ ਪਿਆ।
ਹੂੰ।
ਆਹ ਇਹੋ ਜਿਹਾ ਮਾਹੌਲ ਆ ਇੱਥੇ। ਇੱਥੇ ਪਾਣੀ ਖੜਾ ਆਹ ਸਾਥੀ ਜੀ ਤੇ। ਆਹ ਮੁੜਿਆ ਹੀ ਇਹ ਵੀ, ਆਹ ਕਿਸ਼ਤੀ ਵੀ।
ਪਾਣੀ ਤਾਂ ਸਾਫ਼ ਆਊ।
ਪਾਣੀ ਤਾਂ ਸਾਫ਼ ਆਉਣਾ ਹੀ ਆ, ਪਾਣੀ ਝੱਗ ਉੱਤੋਂ ਡਿੱਗਦਾ ਨੀਚੋਂ।
ਉਹ ਝੱਗ ਜੀ ਪਤਾ ਨੀ ਇੰਨੀ ਕਿਉਂ।
ਬੜਾ ਘੈਂਟ ਵਿਊ ਆ। ਇੱਕ ਇੱਥੇ ਹੋਰ ਚੀਜ਼ ਆ ਜਿਹੜੀ ਉਹ ਆ ਗਈ, ਉਹ ਦੇਖੋ ਸੁਰੰਗ ਹੀ ਆਉਂਦੀ ਇੱਕ ਵਿੱਚੋਂ ਥੱਲੋਂ ਦੀ। ਇਹਦੀ ਫੀਸ ਵੀ ਬਹੁਤ ਜ਼ਿਆਦਾ ਰੱਖੀ ਬੈਠੇ, ਇੱਕ ਤਾਂ ਉਰੇ ਤੇ ਇੱਕ ਉਰੇ ਜਮਾਂ ਨਾਲ ਆ ਜਿਹੜੇ ਆ ਪਾਈ ਫਿਰਦੇ ਆ, ਇਹਨਾਂ ਦੀ ਅੱਧ ਫੀਸ ਰੱਖੀ ਬੈਠੇ ਆ। ਤੇ ਜੇ ਕੋਈ ਆਉਣ ਦਾ ਚਾਹਵਾਨ ਹੋਵੇ ਤਾਂ ਇੱਥੇ ਵੀ ਆ ਸਕਦਾ। ਬਾਕੀ ਆ ਸਾਰੇ ਸਾਹਮਣੇ Niagara Falls.
ਜਮੇ ਕੋਲੇ ਪਹੁੰਚ ਗਏ ਹੁਣ ਤਾਂ ਆਪਾਂ।
There's rainbow.
ਰੇਨਬੋਆਂ ਬਹੁਤ ਬਣਨਗੀਆਂ ਇੱਥੇ, ਜਮੇ ਨੇੜੇ ਪਹੁੰਚ ਗਏ। ਤੇ ਇੱਥੇ ਆ ਜਿੰਨਾ ਕੁਛ ਆਪਾਂ ਹੁਣ ਤੱਕ ਵੀਡੀਓ ਬਣਾਈ ਆ, ਸਾਰਾ ਫ੍ਰੀ ਆ। ਤੇ ਜੇ ਇਹੋ ਜਿਹੀਆਂ ਕਿਸ਼ਤੀਆਂ ਦੇ ਵਿੱਚ ਆਉਣਾ ਤਾਂ ਉਹਦੀ ਫੀਸ ਆਪਾਂ ਤੁਹਾਨੂੰ ਦੱਸੀ ਸੀਗੀ ਪਹਿਲਾਂ ਹੀ। ਤੇ ਇਹ ਤੋਂ ਬਿਨਾਂ ਜੇ ਇਹਨਾਂ ਸੁਰੰਗਾਂ ਵਿੱਚੋਂ ਨਹੀਂ ਆਉਣਾ, ਉਹਦੀ ਵੀ ਫੀਸ ਰੱਖੀ ਬੈਠੇ ਆ ਇਹ, ਜਿਵੇਂ ਕਿ ਇੱਕ ਆਹ ਸੁਰੰਗ ਆ ਤੇ ਇੱਕ ਆਹ ਸੀ। ਸਾਰਾ ਵਿਊ ਇਹਦਾ Niagara Falls ਦਾ। ਆਹ ਦੇਖੋ, ਆਹ ਟਾਵਰ, ਆਹ ਟਾਵਰ ਦੇ ਉੱਤੇ ਜਿਹੜੀ ਲਿਫਟ ਜਾਂਦੀ ਆ, ਆਹ ਦੇ ਪੀਲੇ ਰੰਗ ਦੀ ਆ ਗਈ। ਆਹ ਕੈਪਸੂਲ ਜਿਹਾ ਵਿੱਚ ਨਹੀਂ ਲੰਘ ਗਿਆ, ਜਿਵੇਂ CN tower ਦੀ ਕਾਪੀ ਬਣਾਈ ਪਈ ਆ। ਚਲੋ ਆ ਜਾਓ ਇੱਧਰ ਨੂੰ, ਆ ਜਾਓ ਫਿਰ ਇੱਧਰ ਨੂੰ। ਇੱਕ ਇੱਥੇ ਬੁੱਤ ਬਣਾਏ ਹੋਏ ਨੇ ਦੋ ਤਿੰਨ, ਜਿਨ੍ਹਾਂ 'ਚ ਇੱਕ ਆਹ ਸੀਗਾ ਤੇ ਦੋ ਉੱਧਰ ਨੇ। ਮੈਨੂੰ ਤਾਂ ਲੱਗਦਾ ਇੱਥੇ ਵੀ ਸੈੱਲ ਜੀ ਆਉਣ ਲੱਗ ਗਈ।
ਹੂੰ।
ਉੱਧਰ ਹੀ ਕਾਫੀ ਤੁਰ ਕੇ ਆ ਗਏ ਆਪਾਂ ਨਾ, ਉਰੇ ਆ ਜਾ, ਕਾਫੀ ਤੁਰ ਕੇ ਆ ਗਏ।
ਹੂੰ।
ਬੀ ਬਣਦੀ ਹੈ ਕਿ ਜੂ ਬਣਦੀ ਹੈ ਇਹ? ਹੈਂ ਜੂ।
ਜੂ ਵੀ ਹੈ।
ਪਾਣੀ ਦੇਖ ਉਧਰੋਂ ਕਿਵੇਂ ਛੱਲਾਂ ਮਾਰਦਾ ਹੁੰਦਾ ਪਿੱਛੋਂ।
ਨਹੀਂ, ਐਕਚੁਅਲੀ ਵੀ ਬਣਦੀ ਹੈ ਕਿਉਂਕਿ ਜੂ
ਬੀ ਬਣਦੀ ਹੈ। ਆਹ ਦੇ ਮਗਰੋਂ ਪਾਣੀ ਕਿਵੇਂ ਛੱਲਾਂ ਮਾਰਦਾ ਹੁੰਦਾ ਇੱਥੋਂ। ਆਹ ਦੇਖੋ, ਇਹੀ ਪਾਣੀ ਆ ਕੇ ਇੱਥੋਂ ਡਿੱਗਦਾ। ਇਹਦੇ ਕੋਲੇ ਵਗ ਜਾਣਾ ਆਪਾਂ ਨੇ ਜਮਾ, ਉਹ ਉੱਥੇ ਜਿੱਥੇ ਡਿੱਗਦਾ ਨਾ, ਉੱਥੇ ਜਾਵਾਂਗੇ, ਉੱਥੋਂ ਮੁੜ ਕੇ ਆਵਾਂਗੇ।
ਜਾਣਾ ਉਹ ਮੈਂ ਤਾਂ ਕਹਿਣ ਲੱਗੀ ਸੀ ਇੱਥੋਂ ਠੀਕ। ਫਿਰ ਰਾਹ 'ਚ ਹੁਣ ਘੱਟ ਰੁਕੂ।
ਆਹ ਦੇਖ, ਆਹ ਦੇਖ ਸਾਰਾ ਵੀ ਊਂ ਲੱਗਦਾ ਐ ਜਿਵੇਂ ਆ ਇੱਥੇ ਨੇੜੇ ਹੀ ਆ ਨਾ।
ਹੂੰ।
ਆਪਾਂ ਨੂੰ ਟਾਈਮ ਕਿੰਨਾ ਲੱਗ ਗਿਆ ਇੰਨੇ ਉਸ ਨੂੰ। ਅਸਲ 'ਚ ਉੱਧਰੋਂ ਆਹ ਥਾਂ ਘੱਟ ਆ, ਇੱਧਰੋਂ ਬਾਹਲਾ ਜ਼ਿਆਦੇ ਆ ਗੋਲਾਈ ਦੇ ਵਿੱਚ ਪਾਣੀ।
ਇਹ ਥੋੜਾ ਹੀ ਆ, ਇਹ ਵੱਡਾ, ਇਹ ਡਬਲ ਆ ਉਹ।
ਹਾਂ ਇਹ ਹਾਂ ਆਹ ਦੇ ਪਾਣੀ ਕਿਵੇਂ ਆਉਂਦਾ ਇੱਧਰੋਂ
ਨਹੀਂ, ਡਬਲ ਵੀ ਨਹੀਂ ਮਰਿੰਦਰ, ਟ੍ਰਿਪਲ ਆ ਇਹ।
ਜ਼ਿਆਦੇ ਆ। ਮੈਂ ਤਾਂ ਹੀ ਤਾਂ ਕਹਿੰਦਾ ਕਿਹੜਾ ਚੁੱਕਦਾ ਹੋ ਗਿਆ ਆਪਾਂ ਨੂੰ ਤੁਰਦਿਆਂ ਨੂੰ। ਪਾਣੀ ਕਿਵੇਂ ਛੱਲਾਂ ਮਾਰਦਾ ਹੁੰਦਾ
ਨਹੀਂ ਲਾਈਕ ਜਿਹੜੇ ਆਹ ਨੇ
ਉਹ ਸਾਹਮਣੇ ਪਾਣੀ ਦੇਖ।
ਫਾਲ ਵੀ ਇਹ ਤਿੰਨ ਗੁਣਾ ਵੱਧ ਆ।
ਹਾਂ ਲੈ ਫੌਲ ਤਾਂ ਹੈਗੀ, ਮੈਂ ਕਹਿੰਦਾ ਵੱਧ ਆ, ਇਹ ਤਾਂ ਬੀ ਸਾਗਲ ਬਣੀ ਹੋਈ ਆ ਪੂਰੀ। ਆਹ ਦੇਖ
ਆ ਫਾਲ ਦਾ ਆ ਵਾਈਟ ਵਾਲਾ ਦਾ 3 4 ਟਾਈਮ।
ਪਾਣੀ ਦੇਖੋ ਉਧਰ ਕਿਵੇਂ ਆਉਂਦਾ। ਆਹ ਫਾਲਾ Niagara. ਚਲੋ ਵੀ ਇਹ ਵੀ ਦੇਖ ਲਿਆ ਅੱਜ, ਕੱਲ੍ਹ ਨੂੰ ਇਹਦੇ ਆ ਕਿਸ਼ਤੀ ਦੇ ਵਿੱਚ ਜਾਵਾਂ।
ਇੱਥੇ ਦਾ ਫਾਲ ਦਾ ਪਾਣੀ ਬਾਹਰ ਵੀ ਆ ਰਿਹਾ ਆ। ਜਿਵੇਂ ਜਿਹੜੀ ਆ ਸੜਕ ਸਾਰੀ ਗਿੱਲੀ ਦਿਖੀ ਜਾਂਦੀ ਆ, ਇਹ ਸਾਰਾ ਫਾਲ ਕਰਕੇ ਬਾਹਰ ਆਇਆ ਹੋਇਆ ਪਾਣੀ ਆ। ਇੱਥੇ ਭਿੱਜੀ ਜਾਂਦੀ। ਆਹ ਦੇਖੋ, ਆਹ ਇੱਥੇ ਤਾਂ ਕੁਛ ਦੀਂਦਾ ਵੀ ਹੈ ਨਹੀਂ ਜੇ। ਇੱਥੇ ਦੇਖੋ, ਫਾਲ ਦੇ ਜਮਾ ਕੋਲੇ ਆ ਗਿਆ ਆਪਾਂ ਲਗਭਗ। ਤੇ ਆਹ ਦੇਖ ਆਪਣੇ ਮਗਰ ਆਪਣੇ ਤੇ ਵੀ ਕਣੀਆਂ ਜਿਹੀਆਂ ਪੈਂਦੀਆਂ ਨੇ ਜਿਵੇਂ, ਇਸ ਤਰ੍ਹਾਂ ਦਾ ਹਿਸਾਬ ਕਿਤਾਬ ਹੋਇਆ ਪਿਆ। ਹਾਂ,
Just where I'll park them.
ਅੱਧਾ ਪੂਰਾ ਆਉਣ ਲੱਗ ਗਿਆ। ਓਹੋ, ਭਿੱਜ ਗਏ। ਐਸਾ ਐਸਾ ਭਿੱਜ ਗਏ। ਆ ਜਾਓ, ਆ ਜਾਓ, ਆ ਜਾਓ। ਔਰ ਆਪਣੇ ਮਗਰ ਉਹਦੇ ਛਾਤਰੀ ਲਈ ਫਿਰਦਾ, ਪੂਰਾ ਛਾਤਰੀ ਵਾਲਾ ਮਾਹੌਲ ਬਣਿਆ ਹੋਇਆ। ਆਹ ਕੀ ਲਿਖਿਆ ਹੋਇਆ? ਇਹਦੇ ਬਾਰੇ ਲਿਖਿਆ ਹੋਇਆ ਥੋੜਾ ਜਿਹਾ। ਤੇ ਇੱਥੇ ਪੂਰਾ ਮੀਂਹ ਪੈਂਦਾ ਫਾਲ ਦਾ। ਫਾਲ ਵਾਲਾ ਪਾਣੀ ਜਦੋਂ ਥੱਲੇ ਡਿੱਗਦਾ ਤਾਂ ਉੱਤੇ ਨੂੰ ਆਉਂਦਾ ਹਵਾ ਨਾਲ, ਇੱਧਰ ਨੂੰ ਡਿੱਗਦਾ ਆ ਕੇ। ਆਹ ਦੇਖੋ, ਬੜਾ ਸੋਹਣਾ ਵਿਊ ਆ। ਪਾਣੀ ਇੰਨਾ ਦੇਖ ਲਓ ਕਿੱਥੋਂ ਆਉਂਦਾ, ਕੁਦਰਤੀ ਨੇ ਇਹ ਸਾਰੇ, ਜਿਹੜਾ ਆਹ ਸਾਰਾ ਕੁਦਰਤੀ ਆ। ਆਪਾਂ ਲਗਭਗ ਜਮਾਂ ਵਿੱਚ ਵੜ ਗਏ। ਹਾਂ, ਜਿੱਥੇ ਪਾਣੀ ਡਿੱਗਦਾ ਉੱਥੇ ਹੀ ਆ ਗਏ। ਕਿੱਡਾ ਫਾਲ ਆ। ਆਹ ਦੇਖ ਲਿਆ, ਬਾਕੀ ਸਿਰੇ ਹੀ ਆ। ਇਸ ਤੋਂ ਬਾਅਦ ਦੁਨੀਆ ਦਾ ਹੋਰ ਤਾਂ ਕਿਹੜੀ ਚੀਜ਼ ਹੈ ਜਿਹੜੀ ਦੇਖਣ ਵਾਲੀ ਆ? ਫਾਲ ਦੇ ਪਾਣੀ ਵਾਲਾ ਫਾਲ ਜਿਹੜੇ ਆਪਾਂ ਦੇਖਦੇ ਆ, ਇਹ ਉਹਨਾਂ ਦੀ ਗੱਲ ਕਰਦੇ ਆ। ਚਲੋ, ਨਾਲ ਨਾਲ ਐ ਬਣਾਈ ਜਾਂਦੇ ਆ ਕਲਿੱਪ ਜੇ, ਸਾਰੇ ਤੁਹਾਨੂੰ ਜੋੜ ਕੇ ਦਿਖਾਵਾਂਗੇ।